ਪਾਨਾ ਸਿੱਧੂ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਇਸ ਵਿੱਚ ਸੰਗਰੂਰ ਧਰਨੇ ਦੇ ਕਾਲ ਨੂੰ ਲੈ ਕੇ ਕਿਸਾਨਾਂ ਗੂ ਰੁਲਦੂ ਸਿੰਘ ਮਾਨਸਾ ਨੂੰ ਉਹਨਾਂ ਦੇ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਵੀ ਰੁਲਦੂ ਸਿੰਘ ਮਾਨਸਾ ਦੇ ਘਰ ਦੇ ਬਾਹਰ ਤਾਇਨਾਤ ਕੀਤੇ ਗਏ ਨੇ ਦਰਅਸਲ ਪੰਜਾਬ ਪੁਲਿਸ ਨੇ ਕਾਕਾ ਸਿੱਧੂ ਉਰਫ ਪਾਨਾ ਸਿੱਧੂ ਵਿਰੁੱਧ ਪਿਛਲੇ ਹਫਤੇ ਤਿੰਨ ਵੱਖ-ਵੱਖ ਅਪਰਾਧਿਕ ਮਾਮਲੇ ਦਰਜ ਕੀਤੇ ਹਨ ਇਸ ਨਾਲ ਸਰਕਾਰ 'ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿਉਂਕਿ ਸਰਕਾਰ ਦਾ ਪਾਨਾ ਸਿੱਧੂ ਸਖਤ ਆਲੋਚਕ ਕਿਹਾ ਜਾ ਰਿਹਾ ਹੈ ਇਸ ਸਬੰਧੀ ਪਾਨੇ ਦੁੱਦਾ ਪੱਖ ਲੈਂਦੇ ਆ ਕਿਸਾਨਾ ਗੁਰuldu ਸਿੰਘ ਮਾਨਸਾ ਦਾ ਵੀ ਬਿਆਨ ਸਾਹਮਣੇ ਆਇਆ। ਉਹਨੂੰ ਇੱਕ ਚੋਨੀ ਚ ਇੰਨੀ ਚੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾਗਾ। ਤੇ ਤੇ ਹੱਦਤ ਵੀ ਕੀਤਾ ਉਹਤੇ। ਜੇ ਅਸੀਂ ਮਤਬੁੱਲ ਇੱਕ ਕੇਸ ਚ ਉਹਦੀ ਜਵਾਨਤ ਵੀ ਕਰਾ ਲਈਦੀ ਪਰਿਵਾਰ ਵਾਲਿਆਂ ਨੇ ਤਾਂ ਫੇਰ ਫੜ ਕੇ ਫੇਰ ਪਰਚਾ ਪਾਤਾ। ਮਾੜੀ ਗੱਲ ਇਹ ਹੈ ਹਟਣਾ ਦਾ ਸਰਕਾਰ ਨੂੰ ਪਿੱਛੇ ਚਾਹੀਦਾ ਜਿਹਦੇ ਪਹਾਣੇ ਦੇ ਪਿੰਡ ਦੋਨੋਂ ਉਹਦੇ ਪਿੰਡ ਦੇ ਵਿੱਚ ਵੱਡਾ ਘੱਟ ਹੋਇਆਗਾ। ਹੱਕ ਤਾਂ ਬਣਦਾ ਤੇ ਉਹਨੂੰ ਰਿਹਾ ਕਰਨਾ ਪਰ ਉਹਦੇ ਭਾਈ ਤੇ ਤੇ ਉਹ ਤੇ ਇੱਕ ਪਰਚਾ ਹੋਰ ਪਤਾ ਉਹਦੇ ਇਹ ਖਾਮਨੀ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਹੈ ਵੀ ਕੁਝ ਕਰ ਨਹੀਂ ਸਕਦੇ ਫਿਰ ਉਹ ਤੋਂ ਬਾਅਦ ਪ੍ਰਸ਼ਾਸਨ ਵੱਡੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ ਸਾਢੇ 4 ਘੰਟੇ ਮੀਟੇ ਚੱਲੀ ਇੱਕ ਦਿਨ ਉਹ ਤੋਂ ਪਹਿਲਾਂ ਮੀਟਿੰਗ ਚੱਲੀ ਅਸੀਂ ਬਾਰ-ਬਾਰੇ ਕਹਿ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ ਪ੍ਰਸ਼ਾਸਨ ਇਹ ਕਹਿ ਰਹੇ ਸੀ ਵੀ ਤੁਸੀਂ ਜਵਾਨਤ ਕਰਾ ਲਓ ਅਸੀਂ ਕਿਹਾ ਵੀ ਇੱਕ ਕੇਸ ਚ ਕਰਾ ਲਈ ਦੀ ਤੁਸੀਂ ਦੁਬਾਰੇ ਪਰਚਾ ਪਤਾ ਕਿਉਂ ਕਰਾਵਾਂਗੇ ਤੁਸੀਂ ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਕੱਟ 'ਚ 5 ਤਰੀਕਾ ਦਾ ਰੱਖਿਆ ਸੀ ਫਿਰ ਸਾਨੂੰ ਲੱਗਿਆ ਕਿ ਜਦੋਂ ਪਰਚਾ ਹੋਰ ਪਾਤਾ ਸਾਨੂੰ ਅਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਤਲਬ 3 ਤਰੀਕਾ ਦਾ ਪ੍ਰੋਗਰਾਮ ਰੱਖਿਆ ਸੀਗਾ ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ ਹਰ ਇੱਕ ਦੇ ਘਰੇ ਪੁਲਿਸ ਲਾਈ ਹੋਈ ਹੈ ਤੇ ਜੋ ਮੈਂ ਤੜਕੇ ਗੱਡੀ ਲੈ ਕੇ ਬਾਹਰ ਲੱਿਕਣਾਂ ਤਾਂ ਮੇਰੇ ਬਾਰਗੇ ਵੀ ਪੁਲਿਸ ਲਾਤੀ ਮੇਰੀ ਵੀ ਹੀ ਖੁਸ਼ਗਦਲ ਵੀ ਉਹਨੂੰ ਕਹਿ ਰਿਹਾ ਮੇਰੇ ਨੌਤੇ ਵੀ ਦਾ 9 ਵਜਦਾ ਮੈਂ ਕਹਿੰਦਾ ਸਰਕਾਰ ਦੀ ਵੱਡੀ ਗੱਲ ਦਾ ਜੇ 9 ਜਵਾਨ ਜਾਣਗੇ ਵੱਡੀ ਪੱਦਰ ਤੇ ਕਿਉਂ ਲੋਕਾਂ 'ਚ ਰੋਸ ਹੈ ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ ਕੋਈ ਘਟਨਾ ਵਾਪਰ ਗਈ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ ਕਿਉਂ ਅਸੀਂ ਹਮੇਸ਼ਾ ਬਾਅਦ ਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੈਨੇ ਆ ਲੋਕਾਂ ਨੂੰ ਹੋਰ ਬਈ ਕੁਝ ਕਰਨ ਨਹੀਂ ਦਿੰਦੇ ਵੀ ਨਹੀਂ ਵੀ ਲੜਨਾ ਨਹੀਂ ਕਿਉਂ ਜੇ ਪੁਲਿਸ ਵੀ ਸਾਡੀ ਹੈ ਸਾਡੇ ਨੌਜਵਾਨ ਨੇ ਤੇ ਅਸੀਂ ਵੀ ਉਹਨਾਂ ਦੇ ਆ ਸਰਕਾਰ ਆ ਉਹਦੀਆਂ ਕੁਰਸੀਆਂ ਤੇ ਬੈਠੀ ਨੇ ਦੀਆਂ ਮੁੱਖ ਮੰਤਰੀ ਆ ਕੁਝ ਨਹੀਂ ਵਿਗੜਨਾ ਉਹਦੇ ਮੰਤਰੀਆਂ ਦਾ ਕੁਝ ਨਹੀਂ ਵਿਗੜਨਾ ਜੇ ਕੋਈ ਝੜਪ ਪੈਂਦੀ ਆ ਸਾਡੇ ਦੇ ਪੁਲਿਸ ਦੀ ਪਊਗੀ ਦੋਨਾਂ ਪਾਸੇ ਸਾਡਾ ਹੀ ਨੁਕਸਾਨ ਹੋਊਗਾ ਮੈਂ ਦੁਬਾਰਾ ਤੁਹਾਡੇ ਨਾਲ ਹੀ ਇਹ ਕਹਿਣਾ ਚਾਹੁੰਦਾ ਕਿ ਕਿੰਨਾ ਕੁ ਜਰੂਰ ਵਟਣਗੇ ਉੱਥੇ ਅਣਮਿਥੇ ਲਈ ਧਰਨਾ ਚੱਲੂਗਾ ਫਿਰ ਅਣਮਿਥੇ ਸਮੇ ਲਈ ਮੇਰਾ ਕਰਕੇ ਰਹਿ ਜਾਊਗਾ ਜਦੋਂ ਵੀ ਛੱਡਣਗੇ ਮੈਂ ਉੱਥੇ ਜਾਊਗਾ ਰਾਤ ਨੂੰ ਛੱਡਦਾਂ ਮੈਨੂੰ ਜਦੋਂ ਮੇਰਾ ਘਰ ਛੱਡਣਗੇ ਮੈਂ ਇਹ ਕਹਿਣਾ ਉੱਥੇ ਜਾਊਂਗੇ ਜਾਊਗਾ ਪਮਾ ਕਾਠੋਂ ਤੇ ਵੇਜੜ ਜੇ ਇਹ ਕਹਿਣਾ ਉਹਦੀ ਕੋਠੀ ਤੇ ਵਾਰ ਕੇ ਜਾ ਕੇ ਆਊਂਗਾ ਜਦੋਂ ਵੀ ਮੈਨੂੰ ਛੱਡਣਗੇ ਮੈਂ ਸਰਕਾਰ ਦੀ ਇਸ ਗੱਲ ਦੀ ਨਕੀਦੀ ਕਰਦਾ ਬੜਾ ਮਾਹੌਲ ਠੀਕ ਚੱਲ ਰਿਹਾ ਜੀ ਪੰਜਾਬ ਦਾ ਮੈਂ ਕਹਿੰਦਾ ਪੈਸੇ ਵਧਣ ਪੈਸੇ ਘਟਣ ਘਰ ਦਾ ਮਾਹੌਲ ਠੀਕ ਚ गिनती एमएलए ਘਟੋਵੇ ਵੱਧ ਹੋਵੇ ਪਰ ਸਟੇਟ ਦਾ ਮਾਹੌਲ ਠੀਕ ਚਾਹੀਦਾ ਇਹ ਖੁਦ ਮੁੱਖ ਮੰਤਰੀ ਸਟੇਟ ਦਾ ਮਾਹੌਲ ਨੂੰ ਖਰਾਬ ਕਰ ਰਿਹਾ ਸਾਨੂੰ ਵੱਡੀ ਆਸ ਵਜਹੀਦੀ ਲੋਕਾਂ ਨੇ ਇਹਨਾਂ ਦੇ 92 एमएलए ਜਿੱਤੇ ਆਏ ਦੀ ਵੀ ਸਟੇਟ ਦਾ ਵਧੀਆ ਮਾਹੌਲ ਹੋਊਗਾ ਇਹ ਮੇਰੇ ਹਿਸਾਬតាម ਕੇਜਰੀਵਾਲ ਦੇ ਹਿਸ਼ਾਰੇ ਤੇ ਨਹੀਂ ਚੱਲਦਾ ਇਹ ਪ੍ਰਧਾਨ ਮੰਤਰੀ ਜਾਂ ਸਾਦੇ ਹਿਸ਼ਾਰੇ ਚੱਲਦਾ ਕਿਉਂ ਚੱਲਦਾ ਕਿ ਮੈਂ ਕਿਹੜੇ ਤਰੀਕੇ ਨਾਲ ਗੱਲ ਨੂੰ ਮੈਂ ਜੋੜਦਾ ਇੱਕ ਜੱਟਾਂ ਚੋਂ ਫੜਿਆ ਸਾਰੇ ਜੱਟ ਇਕੱਠੇ ਹੋਗੇ ਇੱਕ ਰੇਟਾ ਫੜਿਆ ਸਾਰੇ ਮਜ਼ਦੂਰ ਇਕੱਠੇ ਹੋ ਜਾਣਗੇ ਇਹ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਇਹ ਇਹ ਸਰਕਾਰਾਂ ਪਾੜ ਪਾਉਣੀਆਂ ਚਾਹੁੰਦੀਆਂ ਪਰ ਜਿਹੜੇ ਪੰਜਾਬ ਦੇ ਲੋਕ ਨੇ ਕਿਸਾਨ ਮਜ਼ਦੂਰ ਸਾਡਾ ਇੱਕ ਨਵਾਂ ਆਧਾਰ ਰਿਸ਼ਤਾ ਸੀ ਇਕੱਠੇ ਹੋ ਕੇ ਲੜਾਂਗੇ ਇਕੱਠੇ ਹੋ ਕੇ ਮੈਂ ਤਾਂ ਕਹਿੰਦਾ ਦੋਨਾਂ ਨੂੰ ਵਿਆਹ ਕਰੋ ਡਾਕਟਰ ਨੂੰ ਵੀ ਕਰੋ ਤੇ ਭਾਵੇਂ ਉਹਦਾ ਕਰਨੇ ਪਰਨੇ ਕਰਨੇ ਜ਼ਰੂਰੀ ਕਰੋ ਕਿੰਨਾ ਚਿਰ ਕਰਨੇ ਵੀ ਸਾਡਾ ਸੰਘਰਸ਼ ਜਾਰੀ ਰਹੇਗਾ ਮੈਂ ਇੰਨੀ ਗੱਲ ਕਹਣੀ ਹੈ ਮਾਂ ਕੀ ਕਰੀਏ ਹਾਂਜੀ ਮੰਗ ਕੀ ਕਰੀਏ ਮੰਗ ਕਰਦੇ ਆ ਭਾਵੇਂ ਉਹ ਵਿਆਹ ਕਰੋ ਉਸ ਮੰਗ ਕੀ ਕਰਨੀ ਹੈ ਆਛੜਦਾ ਨੋ ਦੋਨੋਂ ਲਸਮਾਤ ਹੋ ਜੂਗਾ ਹੋਰ ਕੀ ਕਰਨਾ ਹੈ ਮਤਲਬ ਅਗਲੀ ਰਣਨੀਤੀ ਉੱਥੇ ਮੇਰਾ ਖਿਆਲ ਹੈਗਾ ਨਵਾਂ ਲਾਨਤਾ ਹੋ ਜੂ ਕੋਈ ਨਾ ਕੋਈ ਜਿਸ ਤੋਂ ਕੋ ਤੱਕਰ ਮੈਨੂੰ ਲੱਗਦਾ ਹੈ ਪਰ ਹਜੇ ਉਹ ਤੈ ਨਹੀਂ ਹੋਇਆ ਜਿ ਹੁਣ ਸਾਨੂੰ ਜਾਂਦੇ ਸੀ ਬਰੇ ਤਰੀਕੇ ਨਾਲ ਤੈ ਕਰਾਉਂਦੇ ਵੀ ਜਿਹੜਾ ਸ਼ਾਂਤਮਈ ਕੋਈ ਅंदोलਨ ਚੱਲਦਾ ਹੁਣ ਉੱਥੋਂ ਵਾਲੇ ਲੋਕ ਕੀ ਫੈਸਲਾ ਕਰਦੇ ਨੇ ਜਿਹੜੇ ਫੈਸਲਾ ਕਰਨਗੇ ਜਿਹੜੇ ਕੁਝ ਲੀਡਰ ਛੋਟੇ ਵੱਡੇ ਲੀਡਰ ਪਹੁੰਚ ਗਏ ਤਾਂ ਉਹ ਜਿਹੜਾ ਫੈਸਲਾ ਕਰਨਗੇ ਉਹ ਤੇ ਅਸੀਂ ਫੁੱਲ ਚੜਾਵਾਂਗੇ ਪਰ ਮੈਂ ਉਹ ਸੋਡੇ ਰਹਿ ਬੇਨਤੀ ਕਰਨੀ ਹੈ ਉਹਨਾਂ ਨੌਜਵਾਨਾਂ ਨੂੰ ਕੋਈ ਵੀ ਉੱਥੇ ਜਾਂਦਾ ਬੰਦਾ ਮਤਲਬ ਠੀਕ ਹੈ ਨਾ ਗੱਲ ਵੀ ਉਹ ਸ਼ਾਂਤ ਰੱਖਣ ਉਹਨੂੰ ਭੜਕਣ ਨਾਲ ਸਰਕਾਰਾਂ ਹਮੇਸ਼ਾ ਭੜਕਾ ਕੇ ਦੋਲੋਂ ਨੂੰ ਖਰਾਬ ਕਰਨਾ ਚਾਹੁੰਦੀਆਂ ਨੇ ਕਿਉਂ ਅਸੀਂ ਦਿੱਲੀ ਸਾਲ ਵਹਿ ਕੇ ਆਏ ਆ ਅਸੀਂ ਦੋਲੋਂ ਨਹੀਂ ਭੜਕਣ ਦਿੱਤਾ ਮਤਲਬ ਤਾਂ ਅਸੀਂ ਆਪਦਾ ਮੰਗਾ ਮਨਾ ਕੇ ਦੀ ਆਪ ਦੇ ਜਿੱਤ ਕੇ ਦੀ ਦੋਲੋਂ ਨਾ ਇਹ ਹੁਣ ਵੀ ਮੈਂ ਸੋਡੇ ਦਾ ਹੀ ਬੇਨਤੀ ਕਰਦਾ ਨੌਜਵਾਨਾਂ ਨੂੰ ਸ਼ਾਂਤ ਰੱਖੋ ਬਰੋ ਪਮਾ ਲੰਮਾ ਚੱਲੇ ਲੰਮਾ ਚੱਲੇ